ਫਾਈਲਾਂ ਫਰੋਲੀਆਂ, ਦਲਿਤਾਂ ਨੇ ਦਲਿਤਾਂ ਨੂੰ ਖਾਧਾ। ਇਹ ਕਿਵੇਂ ਖਾ ਗਏ ਵੀ? ਇੱਕ ਨਾ ਵਜ਼ੀਫੇ ਹੁੰਦੇ ਆ ਦੋ, ਇੱਕ ਨੂੰ ਕਹਿੰਦੇ ਆ ਪ੍ਰੀ ਮੈਟ੍ਰਿਕ, ਇੱਕ ਨੂੰ ਕਹਿੰਦੇ ਆ ਪੋਸਟ ਮੈਟ੍ਰਿਕ। ਸੈਂਟਰ ਸਰਕਾਰ ਦਿੰਦੀ ਆ ਉਹ, ਉਹਦੇ ਵਿੱਚ ਪੰਜਾਬ ਸਰਕਾਰ ਦਾ ਹਿੱਸਾ ਹੈ। 30% ਪੰਜਾਬ ਸਰਕਾਰ ਪਾਉਂਦੀ ਹੈ, 70 ਪੈਸੇ ਉਹ ਪਾਉਂਦੇ ਆ। ਜੇ 30 ਨਾ ਪਾਓ ਤਾਂ ਉਹ 70 ਦਿੰਦੇ ਨਹੀਂ, ਜਾਂ ਫਿਰ 70 ਵਾਪਸ ਚਲੇ ਜਾਂਦੇ ਨੇ। ਇਹਨਾਂ ਨੇ ਕੀ ਕੀਤਾ, ਉਹਨਾਂ ਕਹਿਤਾ ਵੀ 30 ਪਾ ਦਿੰਨੇ ਆ ਜੀ, ਉਹਨਾਂ ਤੋਂ 70 ਮੰਗਾ ਕੇ ਉਹਨਾਂ ਵਾਲੇ 70 ਹੀ ਖਾ ਗਏ। ਆਪਦੇ ਵਾਲੇ ਤਾਂ ਪਾਉਣੇ ਕੀ ਸੀ, ਉਹਨਾਂ ਵਾਲੇ 70 ਖਾ ਗਏ। ਉਹ ਕਹਿੰਦੇ ਵਾਪਸ ਦਿਓ, ਕਹਿੰਦੇ ਉਹ ਤਾਂ ਖਾ ਗਏ। ਧਰਮ ਸੋਤ ਹੋਰੀ ਫੜਿਆ ਬੰਦਾ ਜੀ, ਵਿਜੀਲੈਂਸ ਭੇਜ ਕੇ ਫੜਿਆ ਸਵੇਰੇ 4 ਵਜੇ। ਜੰਗਲਾਤ ਮਹਿਕਮੇ ਦਾ ਮੰਤਰੀ ਸੀ, ਜੰਗਲ ਹੀ ਖਾ ਗਿਆ। ਬੂਟੇ ਲਾਉਣ ਦੇ ਪੈਸੇ ਅੱਡ, ਬੂਟਾ ਵਢਾਉਣ ਦੇ ਪੈਸੇ ਅੱਡ। ਮੈਂ ਕਿਹਾ ਫੜੋ ਓਏ ਫੜੋ ਯਾਰ, ਇਹੋ ਜਿਹੇ ਪੋਸਟ ਮੈਟ੍ਰਿਕ ਪ੍ਰੀ ਮੈਟ੍ਰਿਕ ਤੁਹਾਡੇ ਆਪਣੇ ਸਮਾਜ ਦੇ ਬੰਦੇ ਤੁਹਾਡੇ ਆਪਣੇ ਸਮਾਜ ਨੂੰ ਖਾ ਗਏ। ਦੁੱਖ ਇਸ ਗੱਲ ਦਾ ਹੁੰਦਾ, ਇੱਕ ਲੋਹੇ ਦੀ ਤੇ ਸੋਨੇ ਦੀ ਦੁਕਾਨ ਸਾਹਮਣੇ ਸਾਹਮਣੇ ਸੀ ਬਾਜ਼ਾਰ 'ਚ। ਇੱਕ ਦਿਨ ਲੋਹੇ ਨੇ ਸੋਨੇ ਨੂੰ ਲਾਂਭਾ ਦਿੱਤਾ, ਦੋਨੇ ਇਕੱਠੇ ਬੈਠੇ, ਸੋਨਾ ਤੇ ਲੋਹਾ। ਸੋਨੇ ਨੇ ਲੋਹੇ ਨੂੰ ਕਿਹਾ, ਯਾਰ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ। ਜਦੋਂ ਮੇਰੇ ਹਥੌੜਾ ਵੱਜਦਾ ਮੇਰੀ ਕਦੇ ਆਵਾਜ਼ ਆਈ ਹੈ? ਵੱਜਦਾ ਸਾਰੇ ਬਾਜ਼ਾਰ 'ਚ ਪਤਾ ਲੱਗਦਾ ਯਾਰ, ਐਡੀਆਂ ਚੀਕਾਂ ਮਾਰਦਾ ਤੂੰ। ਲੋਹਾ ਕਹਿੰਦਾ ਮਿੱਤਰਾ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ। ਤੇਰੇ ਹਥੌੜਾ ਲੋਹੇ ਦਾ ਵੱਜਦਾ, ਤੂੰ ਸੋਨਾ ਹੈ ਤੇ ਲੋਹਾ ਤੇਰੇ ਵਾਸਤੇ ਸ਼ਰੀਕ ਹੈ। ਸ਼ਰੀਕਾਂ ਨੇ ਤਾਂ ਕੁੱਟਣਾ ਹੀ ਹੁੰਦਾ ਹੈ, ਸ਼ਰੀਕ ਤਾਂ ਜੰਮੇ ਹੀ ਕੁੱਟਣ ਵਾਸਤੇ ਨੇ, ਮਾਰਨ ਵਾਸਤੇ ਨੇ। ਉਹ ਜਦੋਂ ਤੈਨੂੰ ਤੇਰਾ ਹੌਲੀ ਹੌਲੀ ਆਵਾਜ਼ ਆਉਂਦੀ ਹੈ। ਮੈਨੂੰ ਦੁੱਖ ਇਸ ਗੱਲ ਦਾ, ਓਏ ਮੇਰੀਆਂ ਚੀਕਾਂ ਤਾਂ ਜ਼ਿਆਦਾ ਨਿਕਲਦੀਆਂ ਨੇ, ਮੈਨੂੰ ਮੇਰੇ ਆਪਦੇ ਕੁੱਟਦੇ ਨੇ। ਲੋਹੇ ਦਾ ਹੀ ਹਥੌੜਾ, ਲੋਹੇ ਹੀ ਕੁੱਟਦਾ। ਜਦੋਂ ਆਪਣੇ ਆਪਣਿਆਂ ਨੂੰ ਲੁੱਟਦੇ ਨੇ ਨਾ, ਦੁੱਖ ਉਦੋਂ ਜ਼ਿਆਦਾ ਹੁੰਦਾ। ਅੰਗਰੇਜ਼ਾਂ ਨੇ ਤਾਂ ਲੁੱਟਣਾ ਹੀ ਸੀ, ਉਹ ਤਾਂ ਆਏ ਹੀ ਲੁੱਟਣ ਸੀ। ਮੁਗਲਾਂ ਨੇ ਤਾਂ ਲੁੱਟਣਾ ਹੀ ਸੀ, ਉਹ ਤਾਂ ਆਏ ਹੀ ਲੁੱਟਣ ਸੀ। ਦੁੱਖ ਉਦੋਂ ਹੁੰਦਾ ਜਦੋਂ ਸਾਡੇ ਵਾਲੇ ਆ 20 ਕਿਲੋਮੀਟਰ ਤੇ ਪਿੰਡ ਆ ਲੁੱਟਦੇ ਨੇ, ਜਦੋਂ ਆ ਬਾਦਲ ਕੇ, ਦੁੱਖ ਉਦੋਂ ਹੁੰਦਾ। ਸਾਡੇ ਘਰਾਂ ਦੀਆਂ ਛੰਨਾਂ ਢਹਿ ਗਈਆਂ ਯਾਰ, ਸਾਡੇ ਘਰ ਚਿਉਣ ਲੱਗ ਗਏ। ਗੰਗਾ ਨਗਰ ਮੀਂਹ ਪੈਂਦਾ, ਛੱਤ ਸਾਡੀ ਡਿੱਗ ਪੈਂਦੀ ਹੈ। ਇਹ ਸਾਡੇ ਘਰ ਨੇ। ਰਾਜ ਤੁਸੀਂ ਕੀਤਾ, 5 ਵਾਰੀ ਮੁੱਖ ਮੰਤਰੀ ਰਹੇ ਹੋ, ਤੇ ਤੁਹਾਡੇ ਘਰ ਦੇਖੋ, ਗਲਤੀ ਨਾਲ ਕਾਂ ਬਨੇਰੇ ਤੇ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ, ਤਿਲਕ ਜਾਂਦਾ ਕਾਂ। ਉਹ ਉੱਥੋਂ ਇਟਲੀ ਤੋਂ ਲਿਆ ਕੇ ਲਾਂਦਾ, ਮਾਰਬਲ ਲਾਇਆ ਹੋਇਆ।
ਇਹ ਤਾਂ ਸ਼ੁਕਰ ਹੈ ਯਾਰ ਤੁਹਾਡਾ, ਜਿਉਂਦੇ ਰਹੋ ਤੁਸੀਂ। ਇਹ ਤੁਸੀਂ ਕੰਡਾ ਕੱਢਤਾ, ਇਹ ਤਾਂ ਮਹਾਰਾਜ ਦੀ ਸਹੁੰ ਯਾਰ, ਇਹ ਤਾਂ ਬਹੁਤ ਵੱਡਾ ਪੰਗਾ ਸੀਗਾ। ਲੈ ਕੇ ਤੁਹਾਨੂੰ ਅੱਜ ਨਵੀਂ ਚੀਜ਼ ਸੁਣਾਉਣਾ, ਅੱਜ ਹੀ ਸਵੇਰੇ ਲਿਖੀ ਹੈ, ਅੱਜ ਪਹਿਲੀ ਵਾਰ ਸੁਣਾ ਰਿਹਾ, ਕਿੱਕਲੀ 2 ਸੁਣਾ ਦਾਂ। ਇਹਨਾਂ ਦੇ ਸਾਰੇ ਟੱਬਰ ਦੀ ਤੇ ਅਕਾਲੀ ਦਲ ਦੀ ਸਾਰੀ ਵਿਆਖਿਆ ਕੀਤੀ ਹੋਈ ਹੈ ਉਹ 'ਚ ਵੀ ਕਿਵੇਂ ਕੀ ਹੋਇਆ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਜਿਉਂਦੇ ਸੀ। ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ, ਅਕਾਲੀ ਦਲ ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਬੜੀ ਮੌਜ ਲੁੱਟੀ ਐ, ਇਹ ਵੀ ਕਹਿੰਦੀ ਹੈ ਵਿੱਚ, ਅਸੀਂ ਬੜੀ ਮੌਜ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਜੜ ਸਾਡੀ ਮਾਂ ਲੈ ਰਾਜਨੀਤੀ ਵਿੱਚੋਂ ਐਤਕੀ ਬਾਦਲ ਪਰਿਵਾਰ ਦੀ ਛੁੱਟੀ ਐ। ਬੋਲੇ ਸੋ ਨਿਹਾਲ। ਠੀਕ ਲੱਗਿਆ? ਹਾਂਜੀ, ਹੈ ਜੀ।
ਕੀ ਆਖੇ? ਦੁਬਾਰਾ ਸੁਣਾਵਾਂ? ਅੱਛਾ, ਜੜ ਦੁਬਾਰੇ ਪੱਟਣੀ ਹੈ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ। ਸੀ ਤੋਂ ਵੱਡੇ ਬਲ ਆਉਂਦੇ ਸੀ, ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਹੈ, ਅਕਾਲੀ ਦਲ ਵਾਲੀ ਹੈ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਜੜ ਸਾਡੀ ਸਤੌਜ ਵਾਲੇ ਮਾਨ ਨੇ ਪੁੱਟੀ ਐ। ਰਾਜਨੀਤੀ ਵਿੱਚੋਂ ਬਾਦਲ ਪਰਿਵਾਰ ਦੀ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ। ਇਹ ਮੁਕਾਬਲਾ ਕਰਨਾ ਆਪਣਾ। ਸੋ ਵੀਰੋ, ਵਾਲੇ ਸਮੇਂ 'ਚ, ਆਉਣ ਵਾਲੇ ਸਮੇਂ 'ਚ ਦਲਿਤ ਪਰਿਵਾਰਾਂ ਵਾਸਤੇ, ਗਰੀਬਾਂ ਵਾਸਤੇ ਜਿਹੜੇ ਆਪਾਂ ਸਕੂਲ ਬਣਾ ਰਹੇ ਹਾਂ, ਉੱਥੇ ਕੌਣ ਪੜ੍ਹਦਾ ਹੈ? ਗਰੀਬ ਪੜ੍ਹਦੇ। ਮੇਰੀ ਇੱਕ ਸੋਚ ਹੈ, ਮੇਰੀ ਇੱਕ ਵਿਜ਼ਨ ਹੈ, ਮੈਂ ਬਹੁਤ ਸੋਚਦਾ ਰਹਿਣਾ, ਕਿਉਂਕਿ ਮੈਂ ਇਸੇ ਕੰਮ ਤੇ ਹੀ ਹੁਣ ਕਿ ਭਗਵੰਤ ਮਾਨਾ ਪੰਜਾਬ ਵਾਸਤੇ ਹੋਰ ਸੋਚ ਯਾਰ, ਪਰਮਾਤਮਾ ਤੋਂ ਬਲ ਲੈ ਕੇ, ਸਮੱਤ ਲੈ ਕੇ ਕੋਈ ਸੋਚ, ਕੀ ਕਰੀਏ ਨਵਾਂ, ਕੀ ਕਰੀਏ ਹੋਰ। ਮੈਂ ਸੋਚ ਰਿਹਾ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ ਬਣਾਉਣੀ ਚਾਹੁੰਦਾ। ਤੁਸੀਂ ਕਹੋਗੇ ਆਹ ਕੀ ਗੱਲ ਹੋ ਗਈ ਯਾਰ, ਮਜਬੂਰੀ ਨੂੰ ਮਰਜ਼ੀ ਮਤਲਬ? ਅੱਜ ਕੋਈ ਗਰੀਬ, ਕੋਈ ਦਲਿਤ, ਕੋਈ ਘੱਟ ਇਨਕਮ ਵਾਲਾ ਪਰਿਵਾਰ ਬਿਮਾਰ ਹੋ ਜੇ, ਉਹਦੀ ਮਜਬੂਰੀ ਹੈ ਕਿ ਉਹਨੂੰ ਪ੍ਰਾਈਵੇਟ ਹਸਪਤਾਲ ਚ ਇਲਾਜ ਕਰਾਉਣਾ ਪਊ, ਭਾਵੇਂ ਪੈਲੀ ਵਿਕ ਜੇ ਜਾਂ ਜਨਾਨੀ ਦੇ ਗਹਿਣੇ ਵਿਕ ਜਾਣ, ਮਜਬੂਰੀ ਹੈ ਪ੍ਰਾਈਵੇਟ ਹਸਪਤਾਲ ਚ ਇਲਾਜ ਕਰਾਉਣਾ ਪਊ। ਸਰਕਾਰੀ ਤੇ ਯਕੀਨ ਨਹੀਂ ਰਿਹਾ, ਮਸ਼ੀਨਾਂ ਨਹੀਂ ਹੈਗੀਆਂ, ਡਾਕਟਰ ਨਹੀਂ ਹੈਗੇ, ਦਵਾਈਆਂ ਨਹੀਂ ਹੈਗੀਆਂ। ਅੱਜ ਮਜਬੂਰੀ ਹੈ ਕਿ ਗਰੀਬ ਨੂੰ ਪ੍ਰਾਈਵੇਟ ਸਕੂਲ 'ਚ ਬੱਚਾ ਪੜਾਉਣਾ ਪਊ।